ਫਿਰ ਲਾਰਵਿਖੇ ਆਪ ਦਾ ਦੂਸਰਾ ਧੜਾ ਵੀ ਅੱਜ ਸੈਂਕੜੇ ਸਾਥੀਆਂ ਸਮੇਤ ਵਸਪਾ ਵਿੱਚ ਹੋਇਆ ਸ਼ਾਮਲ ਜਿਤਨਾ ਸੀ ਕਿ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸੁਖਵਿੰਦਰ ਸਿੰਘ ਸੁਖਾ ਸਗਨੇਵਾਲ ਸਾਥੀਆਂ ਸਮੇਤ ਵਸਪਾ ਵਿੱਚ ਸ਼ਾਮਲ ਹੋ ਗਏ ਹਨ ਮਿਲੀ ਜਾਣਕਾਰੀ ਅਨਸਾਰ ਪਿੰਡ ਗੜਾ ਵਿਖੇ ਭੋਜਨ ਸਮਾਜ ਪਾਰਟੀ ਦੀ ਚੋਣ ਮੀਟਿੰਗ ਹਲਕਾ ਜਲੰਧਰ ਦੇ ਉਮੀਦਵਾਰ ਐਡਵੋਕੇਟ ਬਲਵਿੰਦਰ ਸਿੰਘ ਦੀ ਅਗਵਾਈ ਹੇਠ ਹੋਈ ਇਸ ਮੌਕੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸੁਖਵਿੰਦਰ ਸਿੰਘ ਸੁਖਾ ਸਗਨੇਵਾਲ ਆਪਣੇ ਸੈਂਕੜੇ ਸਾਥੀਆਂ ਵਾਸਤੇ ਸਮੇਤ ਵਸਪਾ ਵਿੱਚ ਸ਼ਾਮਲ ਹੋਏ ਇਸ ਮੌਕੇ ਸਕਮੈਂਟਲ ਸੰਦ ਸੁਖਾਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ ਕਿਹਾ ਕਿ ਉਹਨਾਂ ਨੂੰ ਆਮ ਆਦਮੀ ਪਾਰਟੀ ਦੀ ਲੋਕਲ ਲੀਡਰਸ਼ਿਪ ਵੱਲੋਂ ਉਨਗੋਲਾ ਕੀਤਾ ਗਿਆ ਸੀ ਜਿਸ ਕਾਰਨ ਉਹ ਪਾਰਟੀ ਦਾ ਸਭ ਕੁਝ ਛੱਡ ਕੇ ਆਪਣੇ ਘਰ ਬੈਠ ਗਿਆ ਸਨ ਪਰ ਜਦੋਂ ਬਸਪਾ ਦੇ ਉਮੀਦਵਾਰ ਬਲਵਿੰਦਰ ਸਿੰਘ ਵੱਲੋਂ ਉਹਨਾਂ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੇ ਬਸਪਾ ਵਿੱਚ ਜਾਣ ਦਾ ਮਨ ਬਣਾ ਲਿਆ ਉਹਨਾਂ ਕਹਿੰਿਆ ਕਿ ਮੈਂ ਪਹਿਲਾਂ ਹੀ ਆਮ ਆਦਮੀ ਪਾਰਟੀ ਵਿੱਚ ਬਹੁਤ ਸੰਘਰਸ਼ ਕੀਤਾ ਹੈ ਅਤੇ ਬਸਪਾ ਵੀ ਸੰਘਰਸ਼ ਕਰਨ ਵਾਲੀ ਪਾਰਟੀ ਹੈ ਉਹਨਾਂ ਕਹਿੰਿਆ ਕਿ ਮੈਂ ਬਸਪਾ ਦੇ ਬਾਨੀ ਸ਼ਹਿਬ ਸ਼੍ਰੀ ਕਾਂਸੀਯਾਮ ਜੀ ਤੋਂ ਬਹੁਤ ਪ੍ਰਭਾਵਸ਼ੀ ਉਹਨਾਂ ਨੂੰ ਪਾਰਟੀ ਦੇ ਚੋਣ ਮੈਨੀਫੈਸਟੋ ਬਾਰੇ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਮੇਰਾ ਚੋਣ ਮੈਨੀਫੈਸਟੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ ਇਸ ਮੌਕੇ ਬਸਪਾ ਉਮੀਦਵਾਰ ਬਲਵਿੰਦਰ ਸਿੰਘ ਵੱਲੋਂ ਸੁਖਵਿੰਦਰ ਸਿੰਘ ਸੁਖਾ ਮੁਖਤੇਜ ਸਿੰਘ ਮਾਲ ਮਨੋਜ ਮਣੀ ਵੀਰਾ ਰੈਪਾ ਦੰਸ਼ੀ ਸਫਾਵਾਦ ਨਿੱਕੂ ਸਫਾਵਾਦ ਪ੍ਰਭੂ ਚੱਕ ਦੇਸ਼ਰਾਜ ਅਜੀਤ ਸਿੰਘ ਵਿਕਾਸ ਸਫਾਵਾਦ ਰਵੀ ਨਗਰ ਲਾਲੀ ਗੜਾ ਤੇ ਹੋਰ ਸਾਥੀਆਂ ਨੂੰ ਪਾਰਟੀ ਦਾ ਚਿਹਨ ਸਰੂਪਾ ਦੇ ਕੇ ਪਾਰਟੀ ਵਿੱਚ ਸ਼ਾਮਲ ਕੀਤਾ ਇਸ ਮੌਕੇ ਪ੍ਰਵੀਨਦਰ ਸਿੰਘ ਵੱਲੋਂ ਉਹਨਾਂ ਨੂੰ ਪਾਰਟੀ ਵਿੱਚ ਆਉਣ ਤੇ ਉਹਨਾਂ ਦਾ ਸਵਾਗਤ ਕੀਤਾ ਸੁਖਵਿੰਦਰ ਸਿੰਘ ਸੁੱਖਾ ਨੂੰ ਵਰਕਿੰਗ ਕਮੇਟੀ ਪੰਜਾਬ ਦਾ ਮੈਂਬਰ ਬਣਾਉਣ ਦਾ ਐਲਾਨ ਵੀ ਕੀਤਾ ਇਸ ਮੌਕੇ ਹਾਜ਼ਰ ਲਾਲਚੰਦ ਔਦਲਾ ਜੀ ਸੁਖਵਿੰਦਰ ਜਿ ਬਿੱਟੂ ਜੀ ਤੀਤ ਰਾਜਪੁਰਾ ਡਾਕਟਰ ਲਖਵੀਰ ਮੋਤ ਪ੍ਰਕਾਸ਼ ਜਤਿੰਦਰ ਹੈਪੀ ਅਤੇ ਹੋਰ ਹਾਜ਼ਰ ਸਨ ਏਪੀ ਨਿਊਜ਼ ਪੰਜਾਬੀ ਲਈ ਫਲੋਰ ਤੋਂ ਸ੍ਰਿੰਦਰ ਸਿੰਘ ਦੇ ਨਾਲ ਪ੍ਰਾਪਲ ਦੀ ਵਿਸ਼ੇਸ਼ ਰਿਪੋਰਟ ਆਮ ਆਦੀ ਪਾਰਟੀ ਛੱਡ ਕੇ ਬਸਵਤ ਸ਼ਾਮਲ ਹੋ ਗਏ ਆ ਕੀ ਕਾਰਨ ਹੈ ਕਾਰਨ ਜੀ ਸਾਡੇ ਫਲੋਰ ਦੀ ਲੋਕਲ ਲੀਡਰਸ਼ਿਪ ਦੀ ਕੁਝ ਕਮਾਂਡ ਇਸ ਹਾਵਨਾ ਚੱਲੀ ਆ ਕਿ ਤੁਹਾਡੇ ਤੋਂ ਕੁਝ ਲੁਕਿਆ ਹੋਇਆ ਨਹੀਂ ਅਗਲੂਰ ਮਾਰਿਆ ਗਿਆ ਵਲੰਟੀਅਰ ਨੂੰ ਜਦ ਵਲੰਟੀਅਰ ਨੂੰ ਗਨੂਰ ਮਾਰੋਗੇ ਤੇ ਅਸਲ ਦੇ ਵਿੱਚ ਸਾਨੂੰ ਏਦਾਂ ਮਹਿਸੂਸ ਹੋਣ ਲੱਗ ਪਿਆ ਕਿ ਅਸੀਂ ਲਵਾਰਸ ਜੇ ਤੁਰੇ ਫਿਰਦੇ ਹਾਂ ਮੈਂ ਆਪ ਇੱਕ ਏਦਾਂ ਦੀ ਪਾਰਟੀ ਚੁਣੀ ਆ ਜਿਹੜੀ ਸੰਘਰਸ਼ ਨੂੰ সংਘਰਸ਼ ਵਿੱਚੋਂ ਜਨਮ ਲਈ ਹੈ ਸੰਘਰਸ਼ ਕਰਦੀ ਹੈ ਮੈਂ ਉਸ ਪਾਰਟੀ ਨੂੰ ਆਪ ਚੁਣਿਆ ਕੱਲ ਮੇਰੇ ਕੋਲ ਸ਼ਾਮੀ ਭਾਜੀ ਹੁਣੀ ਆਏ ਔਰ ਤੁਸੀਂ ਦੇਖ ਲਓ ਕਿ ਅੱਜ ਸਵੇਰੇ ਮੈਂ ਆ ਗਿਆ ਹਾਂ ਅਸੀਂ ਲੋਕਲ ਲੀਡਰਸ਼ਿਪ ਤੋਂ ਦੁਖੀ ਹੋ ਕੇ ਆਏ ਹਾਂ ਔਰ ਦੱਸ ਦਵਾਂਗੇ ਕਿ ਅਸੀਂ ਝਾੜੂ ਦੇ ਵਿੱਚ ਕਿੰਨਾ ਕੰਮ ਕੀਤਾ ਔਰ ਐਸੀ ਬੂਟਾ ਪਾ ਕੇ ਅਸੀਂ ਬਿਲਕੁਲ ਭਾਜੀ ਉਹਨਾਂ ਨੂੰ ਜਿਤਾਉਣ ਲਈ ਤانوں ਮਨੂ ਤੁਹਾਨੂੰ ਜਿੰਨਾ ਜੋਰ ਲੱਗਾ ਲਾਵਾਂਗੇ ਆਮ ਆਦੀ ਪਾਰਟੀ ਦੀ ਇੰਨੀ ਮਹਤਵਪੂਰਨ ਸਰਕਾਰ ਆਮ ਆਦੀ ਪਾਰਟੀ ਦੀ ਆ ਫਿਰ ਵੀ ਤੁਸੀਂ ਸ਼ਾਮਲ ਹੋਏ ਆ ਭਾਜੀ ਸ਼ਾਇਦ ਮੇਰੀ ਜ਼ਿੰਦਗੀ ਸੰਘਰਸ਼ ਕੋਲ ਜ਼ਿਆਦਾ ਲਿਖਿਆ ਹੋਊਗਾ ਉੱਥੇ ਵੀ ਸੰਘਰਸ਼ ਕੀਤਾ ਤੁਹਾਨੂੰ ਪਤਾ ਚਪਲਾ ਕਸਾਈਆਂ ਉਹ ਟਾਈਮ ਦੇਖਿਆ ਜਦੋਂ ਡੱਬਾ ਸਪੀਕਰ ਮੇਰੇ ਹੱਥ 'ਚ ਹੁੰਦਾ ਸੀ ਮੈਂ ਪੋਸਟਰ ਲਾਉਂਦਾ ਹੁੰਦਾ ਸੀ ਮੈਨੂੰ ਪਤਾ ਹੁੰਦਾ ਸੀ ਪਿੱਛੇ ਪਾੜਨ ਵਾਲਾ ਖੜਾ ਆ ਪਰ ਮੈਂ ਉਹ ਕੰਮ ਕੀਤਾ ਪਰ ਕਿਤੇ ਨਾ ਕਿਤੇ ਆ ਕੇ ਨਾ ਜਦੋਂ ਫਲੋਰ ਦੀ ਜਿਹੜੀ ਲੀਡਰਸ਼ਿਪ ਆ ਲੋਕਲ ਲੀਡਰਸ਼ਿਪ ਆ ਉਹਨੇ ਜਿਹੜੇ ਮਿਹਨਤੀ ਵਲੰਟੀਅਰ ਉਹਨਾਂ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਆ ਪਰ ਜਿਹੜਾ ਹਨਾ ਕੁਆਲਿਟੀ ਹੁੰਦੀ ਆ ਉਹਨੂੰ ਤੁਸੀਂ ਜਿੰਨਾ ਮਰਜੀ ਦੱਬੀ ਚੱਲੋ ਉਹ ਕਦੀ ਦੱਬ ਨਹੀਂ ਹੁੰਦੀ ਉਹਨੇ ਉੱਭਰ ਕੇ ਆਉਣਾ ਹੀ ਆਉਣਾ ਹੈ ਜੇ ਸਾਡੇ ਚ ਕੁਆਲਿਟੀ ਹੋਊਗੀ ਤੇ ਅਸੀਂ ਇਹ ਵੀ ਮੈਂ ਦੇਖੋ ਦੀ ਸੰਘਰਸ਼ੀ ਪਾਰਟੀ ਆ ਕੱਲ ਅੱਜ ਸ਼ਾਮ ਤੋਂ ਮੈਂ ਦੌਰਾ ਜਿਹੜਾ ਆ ਸ਼ੁਰੂ ਕਰ ਦੇਣਾ ਪਿੰਡਾਂ ਦਾ ਤੇ ਤੁਹਾਨੂੰ ਪਤਾ ਹੀ ਆ ਜਦੋਂ ਆਪਾਂ ਨਿਕਲੀਦਾ ਫੇ ਚਲੋ ਬਾਬਾ ਜੀ ਦੀ ਮਿਹਰ ਆ ਹਨਾ ਤੇ ਦੱਸ ਦਵਾਂਗੇ ਕਿ ਇਹ ਵੀ ਗੱਲ ਆ ਕਿ BSP ਇੱਕ ਇਦਾਂ ਦੀ ਪਾਰਟੀ ਐ ਜਿਨੇ ਹਮੇਸ਼ਾ ਜਿਹੜੀ ਸਭ ਤੋਂ ਵਧੀਆ ਗੱਲ ਲੱਗਦੀ ਆ ਉਹ ਸਾਬਕਾਂਸ਼ੀ ਰਾਮ ਜੀ ਨੇ ਇੱਕ ਗੱਲ ਕਹੀ ਸੀ ਬਹੁਤੇ ਅੱਖਰ ਬੋਲਣ ਨਾਲੋਂ ਮੈਂ ਇੱਕੋ ਗੱਲ ਤੇ ਨਵੀੜ ਦਿੰਨਾ ਕਿ ਜਦੋਂ ਮੈਨੀਫੈਸਟੋ ਬਾਰੇ ਪੁੱਛਿਆ ਗਿਆ ਉਹਨਾਂ ਨੂੰ ਤੇ ਉਹਨਾਂ ਨੇ ਕਿਹਾ ਮੇਰਾ ਮੈਨੀਫੈਸਟੋ ਗੁਰੂ ਗ੍ਰੰਥ ਸਾਹਿਬ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨ ਬੂ ਇਹਦੇ ਉੱਤੇ ਕੰਮ ਕਰਨ ਵਾਲੀ ਪਾਰਟੀ ਆ ਸੋ ਜਿਨ੍ਹਾਂ ਦਾ ਮੈਨੀਫੈਸਟੋ ਗੁਰੂ ਗ੍ਰੰਥ ਸਾਹਿਬ ਆ ਤੁਸੀਂ ਆਪ ਸੋਚ ਲਓ ਉਹਨਾਂ ਦੀ ਸੋਚ ਕਿੱਡੀ ਉੱਚੀ ਹੋਊਗੀ ਸੋ ਮੈਂ ਉਸ ਸੋਚ ਦੇ ਨਾਲ ਜੁੜ ਰਿਹਾ ਦੇਖੋ ਅਸੀਂ ਥਾਰੇ মিডিਆ ਦੇ ਮੋਰੇ ਅੱਜ ਗੱਲਬਾਤ ਕਰਦੇ ਸਾਨੂੰ ਬਹੁਤ ਖੁਸ਼ੀ ਦਾ ਪ੍ਰਗਟਾਵਾ ਹੋ ਰਿਹਾ ਆ ਬਈ ਕਿਉਂਕਿ ਬਸਪਾ ਜਿਲੰਦਰ ਦੇ ਵਿੱਚ ਇੱਕ ਮੇਨ ਧੇਰਿਆ ਔਰ ਅਸੀਂ ਸਾਡਾ ਸਾਰਾ ਬਹੁਤ ਕੇਡਰ ਮਿਹਨਤੀ ਔਰ ਇੱਕ ਬਹੁਤ ਚੰਗਾ ਫਲਸਫਾ ਆ ਸਾਰੀ ਮਨੁੱਖਾ ਮਨੁੱਖਤਾ ਦੇ ਭਲੇ ਵਾਲਾ ਪਰ ਅਸੀਂ ਕਈ ਵਾਰ ਥੋੜੀਆਂ ਜੀਆਂ ਵੋਟਾਂ ਤੋਂ ਅਸੀਂ ਫਲੋਰ ਜਾਂ ਜਲੰਧਰ ਤੋਂ ਅਸੀਂ ਰਹਿ ਜਾਂਦੇ ਕਰਤਾਰਪੁਰ ਤੋਂ ਵੀ ਥੋੜੀਆਂ ਜੀਆਂ ਵੋਟਾਂ ਰਹਿ ਕੇ ਫਲੋਰ 'ਚੋਂ ਵੀ ਤੇ ਜਿਸ ਧਿਰ ਦੀ ਜਾਂ ਜਿਹੜੇ ਸਾਥੀ ਕਿਉਂਕਿ ਸਾਡਾ ਸਾਰਾ ਇੱਕੋ ਹੀ ਭਾਈਚਾਰਾ ਆ ਤੇ ਜਿਸ ਧਿਰ ਦੀ ਜਿਨ੍ਹਾਂ ਸਾਥੀਆਂ ਦੀ ਸਾਨੂੰ ਹਮੇਸ਼ਾ ਲੋੜ ਰਹਿੰਦੀ ਸੀ ਸਾਨੂੰ ਕਮੀ ਮਹਿਸੂਸ ਹੁੰਦੀ ਸੀਗੀ ਔਰ ਅਸੀਂ ਇਹ ਸੋਚਦੇ ਹੁੰਦੇ ਸੀ ਵੀ ਅਸੀਂ ਸਾਰੇ ਇਕੱਠੇ ਹੋ ਕੇ ਤੁਰੀਏ ਤੇ ਅੱਜ ਸਾਨੂੰ ਉਹ ਜਿਹੜੀ ਕਮੀ ਜਿਹੜੀ ਆ ਦੂਰ ਹੁੰਦੀ ਜਿਹੜੀ ਸਾਨੂੰ ਨਜ਼ਰ ਆਈ ਆ ਔਰ ਸਾਡੇ ਬਹੁਤ ਹੀ ਤਦਕਾਰਯੋਗ ਸਾਥੀ ਭਾਜੀ ਸੁਖਮਿੰਦਰ ਸਿੰਘ ਸੁੱਖਾ ਸੰਗਨੇਵਾਲ ਜਿਹੜੇ ਕਿ ਆਮ ਆਦੀ ਪਾਰਟੀ ਦੇ ਸੀਨੀਅਰ ਆਗੂ ਹੈਗੇ ਆ ਉਹਨਾਂ ਨੇ ਜਿਹੜਾ ਅੱਜ ਬਸਪਾ ਵਿੱਚ ਸ਼ਾਮਲ ਹੋਇਆ ਔਰ ਉਹਨਾਂ ਦੇ ਜਿਹੜੇ ਸਾਥੀ ਹੈਗੇ ਆ ਸਰਦਾਰ ਮੁਖਤੇਜ ਸਿੰਘ ਮਾਲ ਜੀ ਮੰਨੀ ਬੰਗਾ ਜੀ ਮੰਨੀ ਬੰਗਾ ਮੰਨੀ ਵੀਰਾ ਰੈਪਾ ਦੰਸ਼ੀ ਸਫਾਵਾਦ ਨਿੱਕੂ ਸਫਾਵਾਦ ਪੰਕੂ ਚੱਕ ਦੇਸਰਾਜ ਅਜੇ ਤੇਹੰਗ ਵਿਕਾਸ ਸਫਾਵਾਦ ਬੀਜੇ ਕੁਮਾਰ ਮੈਂਗੜਾ ਰਵੀ ਸਿੰਘ ਨਗਰ ਲਾਲੀ ਭਾਜੀ ਗੜਾ ਇਹ ਸਾਰੇ ਸਾਥੀ ਸ਼ਾਮਲ ਹੋਏ ਆ ਪਰ ਭਾਜੀ ਹੁਣੀ ਜਿਹੜਾ ਆ ਇੱਕ ਕਿਸਾਨੀ ਪਿਛੋਕੜ ਨਾਲ ਸੰਬੰਧ ਰੱਖਦੇ ਆ ਤੇ ਜਦੋਂ ਅਸੀਂ ਸਾਰਾ ਇੱਕ ਭਾਈਚਾਰੇ ਰੂਪ ਵਿੱਚ ਅੱਜ ਅਸੀਂ ਇਕੱਠੇ ਹੋ ਰਹੇ ਆ ਤੇ ਇਹਨਾਂ ਦੇ ਆਉਣ ਦੇ ਨਾਲ ਜਿਹੜੀ ਸਾਡੀ ਜਿੱਤ ਆ ਉਹ ਹੋਰ ਪੱਕੀ ਹੋਈ ਆ ਇਸ ਕਰਕੇ ਅਸੀਂ ਸਾਰੇ ਜਿੰਨੇ ਸਾਡੀ ਸਾਰੀ ਸੀਨੀਅਰ ਲੀਡਰਸ਼ਿਪ ਲਾਲਚੰਦ ਓਜਲਾ ਜੀ ਬਿੱਟੂ ਜੀ ਆਪਣੇ ਤੀਸ ਰਾਜਪੁਰਾ ਜੀ ਖੁਸ਼ੀ ਸਰਪੰਚ ਜੀ ਜਤਿੰਦਰ ਹੈਪੀ ਜੀ ਗਣਾ ਸਰਪੰਚ ਸਾਹਿਬ ਲਾਡੀ ਜੀ ਡਾਕਟਰ ਲਖਵੀਰ ਜੀ ਅਸੀਂ ਸਾਰੇ ਇਹਨਾਂ ਦਾ ਸਵਾਗਤ ਕਰਦੇ ਆਂ ਔਰ ਅਸੀਂ ਇਹ ਮਹਿਸੂਸ ਕਰਦੇ ਆਂ ਵੀ ਜਿਹੜੀ ਬੀਐਸਪੀ ਹੈਗੀ ਆ ਉਹਦੇ ਬਾਰੇ ਜਿਹੜੀਆਂ ਸਥਾਪਿਤ ਰਾਜਨੀਤੀ ਹੈਗੀ ਆ ਚਾਹੇ ਕਾਂਗਰਸ ਜਾਂ ਹੋਰ ਉਹਨਾਂ ਉਹਨਾਂ ਨੇ ਇੱਕ ਬਹੁਤ ਇੱਕ ਨਕਾਰਾਤਮਕ ਇਮੇਜ ਆਮ ਲੋਕਾਂ ਦੇ ਮਨਾਂ 'ਚ ਬਿਠਾਈ ਸੀ ਜਦਕਿ ਉਹ ਇਹ ਜਿਹੜੀਆਂ ਪਾਰਟੀਆਂ ਆ ਇਹ ਅਸਲ ਵਿੱਚ ਲੋਕਾਂ ਦੇ ਖਿਲਾਫ ਕੰਮ ਕਰਦੀਆਂ ਪਰ ਬਸਪਾ ਦਾ ਜਿਹੜਾ ਯੂਪੀ ਦਾ ਰਾਜ ਰਿਹਾ ਕਿਉਂਕਿ ਅਗਵਾਈ ਤਾਂ ਸਾਡੀ ਭੈਣ ਜੀ ਕਰਦੀ ਆ ਤੇ ਜਿੱਦਾਂ ਦੇ ਉਹਨਾਂ ਦੇ ਰਾਜ ਵਿੱਚ ਕੰਮ ਹੋਏ ਆ ਉਹੀ ਦੇਸ਼ ਵਿੱਚ ਵਸਪਾਨੇ ਕਰਨਾ ਆ ਤੇ ਭੈਣ ਜੀ ਦੇ ਰਾਜ ਵਿੱਚ ਜਿਹੜਾ ਰਾਜ ਆ ਉਹਦੇ ਵਿੱਚ ਕਿਸੇ ਵੀ ਕਮਿਊਨਿਟੀ ਦੇ ਖਿਲਾਫ ਕਦੀ ਸਟੇਟ ਮਸ਼ੀਨਰੀ ਨਹੀਂ ਵਰਤੀ ਗਈ ਜਦ ਕਿ ਕਾਂਗਰਸ ਦਾ ਰਾਜ ਰਿਹਾ ਆ ਆਪਾਂ ਜੂਨ 84 ਸਾਰੀ ਦੇਖੀ ਆ ਕਿ ਕਿਦਾਂ ਮਤਲਬ ਲੋਕਾਂ ਦਾ ਵੱਡੇ ਪੱਧਰ ਤੇ ਜਾਨੀ ਮਾਲੀ ਦਾ ਨੁਕਸਾਨ ਕਾਂਗਰਸ ਨੇ ਸਟੇਟ ਮਸ਼ੀਨਰੀ ਵਰਤ ਕੇ ਕੀਤਾ ਗਿਆ ਬੀਜੇਪੀ ਦੇ ਵਿੱਚ ਲੋਕਾਂ ਦੇ ਖਿਲਾਫ ਸਟੇਟ ਮਸ਼ੀਨਰੀ ਵਰਤੀ ਗਈ ਆਪਨੇ ਜਿਹੜਾ ਆ ਉਹਦੇ ਵਿੱਚ ਸਟੇਟ ਮਸ਼ੀਨਰੀ ਵਰਤੀ ਗਈ ਪਰ ਜਿਹੜੀ ਬਸਪਾ ਦੇ ਰਾਜ ਵਿੱਚ ਕਦੀ ਵੀ ਲੋਕਾਂ ਦੇ ਖਿਲਾਫ ਸਟੇਟ ਮਸ਼ੀਨਰੀ ਦਾ ਦੁਰਪਯੋਗ ਨਹੀਂ ਹੋਇਆ ਜਿਹੜਾ ਕਿਸਾਨਾਂ ਦਾ ਜਿਹੜਾ ਕੋਈ ਬਕਾਇਆ ਨਹੀਂ ਰਿਹਾ ਫਸਲਾਂ ਦਾ ਔਰ ਸਮੇਂ ਸਿਰ ਫਸਲਾਂ ਦੇ ਰੇਟ ਦਿੱਤੇ ਗਏ ਔਰ ਸਭ ਤੋਂ ਵੱਧ ਰੇਟ ਜਿਹੜਾ ਗੰਨੇ ਦਾ ਭੈਣਜੀ ਦੀ ਸਰਕਾਰ ਵੇਲੇ ਦਿੱਤਾ ਗਿਆ ਤੇ ਮੰਨ ਲਓ ਜਿਹੜਾ ਲਾਅ ਐਂਡ ਆਰਡਰ ਕਦੀ ਵਿਗੜਾ ਨਹੀਂ ਦਿੱਤੀ ਇਸ ਕਰਕੇ ਬਸਪਾ ਇੱਕ ਅੱਜ ਇਹ ਹੀ ਪਾਰਟੀ ਆ ਜਿਹੜੇ ਸਾਹ ਅਸਲ ਵਿੱਚ ਆਮ ਆਦਮੀ ਪਾਰਟੀ ਹੈਗੀ ਆ ਇਸ ਕਰਕੇ ਭਾਜੀ ਹੁਣੀ ਸਾਡੇ ਨਾਲ ਆਏ ਆ ਔਰ ਅਸੀਂ ਭਰੋਸਾ ਇਹਨਾਂ 'ਤੇ ਦਵਾਉਂਦੇ ਆ ਵੀ ਜੋ ਤੁਹਾਡੀ ਸੋਚ ਸੀ ਆਮ ਆਦੀ ਪਾਰਟੀ ਦੇ ਰਾਹੀਂ ਵੀ ਇੱਕ ਚੰਗਾ ਪੰਜਾਬ ਬਣੇ ਲੋਕ ਖੁਸ਼ਹਾਲ ਤੇ ਸੁਖੀ ਹੋਣ ਸਾਡਾ ਹੀ ਸੂਬਾ ਹੈ ਅਸੀਂ ਉਹਨੂੰ ਵਧੀਆ ਕਰਨਾ ਤੇ ਉਹ ਅਸਲ ਵਿੱਚ ਆਮ ਆਦਮੀ ਪਾਰਟੀ ਜਿਹੜੀ ਆਮ ਲੋਕਾਂ ਦੀ ਪਾਰਟੀ ਬਸ ਪਾਇਆ ਤੇ ਤੁਸੀਂ ਸਾਡੇ ਅੱਜ ਪਰਿਵਾਰ 'ਚ ਸਾਡੇ ਨਾਲ ਖੜੇ ਹੋ ਤੇ ਅਸੀਂ ਸਾਰੀ ਲੀਡਰਸ਼ਿਪ ਸਾਰੀ ਸਾਡੀ ਸਟੇਟ ਦੀ ਲੀਡਰਸ਼ਿਪ ਪ੍ਰਧਾਨ ਜੀ ਸਰਦਾ ਜਸਵੀਰ ਸਿੰਘ ਗੜੀ ਜੀ ਕਿਉਂਕਿ ਉਹ ਇਲੈਕਸ਼ਨ ਆਪ ਲੜ ਰਹੇ ਆ ਡਾਕਟਰ ਨਛੱਤਰਪਾਲ ਜੀ ਇਨਚਾਰਜ ਅਸੀਂ ਸਾਰਿਆਂ ਵੱਲੋਂ ਤੁਹਾਡਾ ਪਾਰਟੀ ਵਿੱਚ ਆਉਣ ਤੇ ਨਿੱਘਾ ਸਵਾਗਤ ਕਰਦੇ ਆ ਔਰ ਤੁਹਾਡਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਆ ਵੀ ਅਸੀਂ ਇੱਕ ਭਰਾਵਾਂ ਦੀ ਤਰ੍ਹਾਂ ਲੜ ਕੇ ਚੱਲਾਂਗੇ ਔਰ ਰਲ ਮਿਲ ਕੇ ਆਪਣੇ ਪੰਜਾਬ ਨੂੰ ਇਹ ਸੀਟ ਜਿੱਤ ਕੇ ਪੰਜਾਬ ਨੂੰ ਵੀ ਵਧੀਆ ਬਣਾਵਾਂਗੇ ਦੇਸ਼ ਦੀ ਸੰਸਦ ਵਿੱਚ ਵੀ ਰਲ ਮਿਲ ਕੇ ਅਸੀਂ ਪੰਜਾਬ ਦੇ ਲੋਕਾਂ ਦੀ ਆਵਾਜ਼ ਲੈ ਕੇ ਜਾਵਾਂਗੇ ਤੇ ਅਸੀਂ ਇੱਕ ਵਾਰ ਫੇਰ ਸਾਰੀ ਲੀਡਰਸ਼ਿਪ ਵੱਲੋਂ ਭਾਜੀ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਔਰ ਸਾਰੀ ਲੀਡਰਸ਼ਿਪ ਵੱਲੋਂ ਫੈਸਲਾ ਲਿਆ ਗਿਆ ਆ ਵੀ ਪ੍ਰਧਾਨ ਜੀ ਵੱਲੋਂ ਵੀ ਜੋ ਅਸੀਂ ਅਨਾਉਂਸ ਕਰਨਾ ਆ ਵੀ ਇਹਨਾਂ ਨੂੰ ਅਸੀਂ ਡੀਐਸਪੀ ਦੀ ਜਿਹੜੀ ਸੂਬਾ ਕਮੇਟੀ ਮੈਂਬਰ ਦੀ ਜ਼ਿੰਮੇਵਾਰੀ ਅੱਜ ਦੇ ਰਹੇ ਆ ਤਾਂ ਇਹ ਸਟੇਟ ਪੱਧਰ ਤੇ ਸਾਡੇ ਨਾਲ ਰਲ ਕੇ ਕੰਮ ਕਰਨਗੇ ਧੰਨਵਾਦ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ